ਤੇ ਮਹਾਰਾਜ, ਉੱਥੇ ਨਾ ਸਾਡਾ ਜਿਹੜਾ ਡੇਰਾ ਹੈ, ਖਾਸੇ ਚਿਰ ਤੋਂ ਖਾਲੀ ਪਿਆ ਜੀ। ਕੁਝ ਬੰਦੇ ਖੁੰਦਰਬਾਜ਼ੀ ਰੱਖਦੇ ਨੇ। ਮੈਂ ਅਠਾਰਾਂ ਤਰੀਕ ਤੋਂ ਦਸਵੇਂ ਮਹੀਨੇ ਦੀ ਅਠਾਰਾਂ ਨੂੰ ਇੱਥੇ ਬੈਠਾ ਅੱਜ ਦੋ ਹਜ਼ਾਰ ਬਾਈ 'ਚ ਜੀ। ਗਿਆਰਾਂ ਦਸ ਦੋ ਹਜ਼ਾਰ ਬਾਈ ਨੂੰ ਮੈਨੂੰ ਦਸਤਾਰਬੰਦੀ ਹੋਈ ਹੈ। ਉਦੋਂ ਤੇ ਆ ਕੇ ਇੱਥੇ ਅੱਕ ਪੂਲੇ ਪਖੜਾ ਬਹੁਤ ਖੜਾ ਤੇ ਜੀ, ਮੈਂ ਦਿਹਾੜੀ ਲੈ ਲੈ ਕੇ ਪਟਾਇਆ, ਉਹਦੀ ਕੰਧ ਪੱਟ ਕੇ ਗਾਹਾਂ ਕਰੀ, ਫਿਰ ਪੱਥਰ ਲਵਾਇਆ ਜੀ, ਉਹਦੀ ਮੈਂ ਸੇਵਾ ਕਰ ਰਿਹਾ ਸੀ। ਬਾਰਾਂ ਤਰੀਕ ਨੂੰ ਵੀ ਮੈਂ ਉਹ ਟੂਟੀਆਂ ਲਵਾ ਕੇ ਹਟਿਆ ਸੀ ਜੀ, ਟੈਂਕੀ 'ਚ ਪਾਣੀ ਚਾੜਿਆ ਸੀ। ਤੇ ਜਦੋਂ ਮਿਸਤਰੀ ਬਾਗੇ ਮੇਰੇ ਕੋਲ ਮੁੰਡੇ ਬਾਗੇ, ਉੱਥੋਂ ਕੁਝ ਬੰਦੇ ਆ ਕੇ ਪਹਿਲਾਂ ਖੜ ਗਏ ਜੀ। ਫਿਰ ਉਹਨਾਂ ਨੇ ਮੇਰੇ ਤੇ ਜਾਨਲੇਵਾ ਹਮਲਾ ਕਰਿਆ ਜੀ।
ਕਾਰਨ ਕੀ ਜੀ ਇਹਦੇ ਪਿੱਛੇ ਕੁੱਟਮਾਰ ਉਹ ਕਰਨ ਦਾ ਜੀ?
ਕਾਰਨ ਜੀ ਉਹਨਾਂ ਦਾ ਜਿਹੜੀ ਜ਼ਮੀਨ ਜਾਇਦਾਦ ਆ ਡੇਰੇ ਦੀ, ਉਹਨੂੰ ਇਹ ਚੱਲਣ ਨਹੀਂ ਦਿੰਦੇ। ਇੱਕ ਮਹੰਤ ਪਹਿਲਾਂ ਮਾਰਤਾ ਤੀ ਜੀ ਗੋਲੀਆਂ ਨਾਲ, ਨੱਬੇ ਤੋਂ ਇਹ ਡੇਰਾ ਬੇਬਾਦ ਪਿਆ ਜੀ। ਉਸ ਤੋਂ ਬਾਅਦ ਸੰਤ ਮੁਨੀ ਜੀ ਬਣੇ, ਉਹਨੇ ਜ਼ਮੀਨ ਕੋਰਟ ਰਾਹੀਂ ਵਾਹੀ ਦੀ, ਉਹਨੂੰ ਇੰਨਾ ਕੁੱਟਿਆ, ਉਹਨੂੰ ਵੀ ਮਰ ਗਏ ਜੀ। ਉਸ ਤੋਂ ਬਾਅਦ ਉਹ ਮੈਨੂੰ ਲਿਖ ਕੇ ਦੇ ਗਏ ਸੀ ਜੀ। ਫਿਰ ਇਹਦੀ ਦਸਤਾਰਬੰਦੀ ਹੋਈ ਜੀ ਮੈਨੂੰ। ਉਸ ਤੋਂ ਬਾਅਦ ਮੈਂ ਆ ਕੇ ਡੇਰੇ ਦੇ ਵਿੱਚ ਬਹਿ ਗਿਆ ਜੀ। ਫਿਰ ਜਦੋਂ ਆਪਣੇ ਹੜ੍ਹ ਆਏ ਨੇ, ਹੜ੍ਹ ਪੀੜਤਾਂ ਨੂੰ ਜਦੋਂ ਮੈਂ ਉਹ ਜ਼ਮੀਨ ਵਾਹੁਣ ਲੱਗਿਆ ਜੀ, ਮੈਨੂੰ ਇਹਨਾਂ ਨੇ ਰੋਕਤਾ ਜੀ ਤੇ ਜ਼ਮੀਨ ਵਾਹੁਣ ਤੋਂ। ਕਹਿੰਦੇ ਵੀ ਬਾਬਾ ਸਾਨੂੰ ਪੁਖਤਾ ਪ੍ਰਸ਼ਾਸਨ ਕਹਿੰਦਾ ਤੂੰ ਲਿਆ ਕੇ ਦੇ, ਤੇ ਉਹਨਾਂ ਨੇ ਪਰਚਾ ਕਰਤਾ, ਮੈਂ ਚੁੱਪ ਕਰ ਗਿਆ ਜੀ। ਉਦੋਂ ਬਾਅਦ ਜੀ ਉਹਨਾਂ ਨੇ ਫਿਰ ਜੀ ਪੌਦ ਬੀਜਤੀ। ਜਦੋਂ ਪੌਦ ਬੀਜੀ ਜੀ, ਮੈਂ ਜਾ ਕੇ ਡੀਸੀ ਤੇ ਉਹ ਕਰਤਾ ਵੀ ਤੁਸੀਂ ਮੈਨੂੰ ਰੋਕਤਾ ਜੀ, ਪੌਦ ਕਿਵੇਂ ਬੀਜਤੀ? ਤੇ ਉਹਨਾਂ ਨੇ ਉੱਥੋਂ ਜਾ ਕੇ ਕੇਰਾਂ ਟਰੈਕਟਰ ਕਢਾ ਤੇ ਫਿਰ ਮੈਂ ਜਦੋਂ ਗਿਆ ਥਾਣੇ 'ਚ ਵੀ ਰਪਟ ਲਿਖਾਓ, ਤੇ ਥਾਣੇਦਾਰ ਕਹਿੰਦਾ ਵੀ ਇਹ ਤਾਂ ਡੀਸੀ ਦੇ ਆਰਡਰਾਂ ਤੇ ਵਿਕੀ ਆ, ਵੀ ਹੜ੍ਹ ਪੀੜਤਾਂ ਨੂੰ ਦੇਣੀ ਆ। ਚੱਲ ਫਿਰ ਉੱਥੇ ਪੰਚਾਇਤ ਆ ਗਈ ਜੀ, ਸੱਦ ਲਏ ਸਾਰੇ। ਉਹਨਾਂ ਨੇ ਮਤਾ ਪਾਤਾ ਜੀ ਵੀ ਤੀਹ ਦਿਨਾਂ ਤੋਂ ਬਾਅਦ ਵਿਹਲੀ ਕਰ ਦਾਂਗੇ, ਵੀ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਹੋਊ ਵੀ ਜੇ ਇਹਨੂੰ ਡੇਰੇ ਵਾਲਿਆਂ ਨੇ ਭੇਜਿਆ ਭੇਜਣੇ ਤਾਂ ਬਾਹਲੇ।
ਹਾਂਜੀ।
ਮੈਂ ਤੀਹ ਦਿਨਾਂ ਬਾਅਦ ਫੇਰ ਜੀ ਚਾਲੀ ਦਿਨਾਂ ਬਾਅਦ ਐਸਡੀਐਮ ਸਾਹਿਬ ਕੋਲ ਗਿਆ ਤੇ ਉਹਨਾਂ ਨੇ ਮੇਰੀ ਸੁਣੀ ਨਹੀਂ ਕੋਈ।
ਹਾਂਜੀ।
ਉਸ ਤੋਂ ਬਾਅਦ ਜੀ ਉਹਨਾਂ ਨੇ ਦੋ ਹਜ਼ਾਰ ਦਸ 'ਚ, ਦੋ ਹਜ਼ਾਰ ਤੇਈ ਦੇ ਦਸਵੇਂ ਮਹੀਨੇ 'ਚ ਚਾਰ ਤਰੀਕ ਨੂੰ ਟੂਰਨਾਮੈਂਟ ਰੱਖ ਲਿਆ ਜੀ ਪਿੰਡ ਵਾਲੇ ਟੱਕ 'ਚ। ਉੱਥੇ ਸਟੇਡੀਅਮ ਬਣਾਉਣ ਦੀ ਉਹਨਾਂ ਨੇ ਐਲਾਨ ਕਰਤਾ, ਮੋਬਾਈਲਾਂ 'ਤੇ ਪਾਤਾ।
ਜੀ।
ਫਿਰ ਮੈਂ ਕੋਰਟ 'ਚ ਗਿਆ ਜੀ। ਕੋਰਟ ਤੋਂ ਜਦੋਂ ਮੈਂ ਉੱਥੇ ਆਪਦਾ ਪਾਇਆ ਵੀ ਮੈਂ ਭੇਖ ਨੇ ਮੈਨੂੰ ਇਹਦੀ ਜ਼ਿੰਮੇਵਾਰੀ ਦਿੱਤੀ ਹੈ ਸਾਂਭ ਸੰਭਾਲ ਦੀ, ਤਾਂ ਮੈਨੂੰ ਸਟੇਅ ਕਰਤੀ ਜੀ ਕੋਰਟ ਨੇ।
ਜੀ।
ਫਿਰ ਮੈਂ ਆ ਕੇ ਪ੍ਰਸ਼ਾਸਨ ਨੂੰ ਫੜਾਈ, ਉਹ 'ਤੇ ਵੀ ਕੋਈ ਕਾਰਵਾਈ ਨਹੀਂ ਜੀ ਕਰੀ। ਹੁਣ ਪਿਛਲੀ ਪੰਜ ਤਰੀਕ ਨੂੰ ਇਹਨਾਂ ਬੰਦਿਆਂ ਨੇ ਫਿਰ ਉੱਥੇ ਧੜਾਂ ਲਿਪਤੀਆਂ ਜੀ। ਮੈਂ ਫੇਰ ਦਰਖਾਸਤ ਦੇ ਗਿਆ ਪੰਜ ਤਰੀਕ ਨੂੰ ਐਤਵਾਰ ਨੂੰ ਜੀ, ਉਹ 'ਤੇ ਵੀ ਅਜੇ ਕੋਈ ਕਾਰਵਾਈ ਨਾ ਕਰੀ ਜੀ। ਭੇਡਾਂ ਵਾਲਿਆਂ ਦਾ ਲਾਣਾ ਪਾਦਾ ਇੱਕ ਬਾਬੇ ਮੋਤੀ ਦਾ, ਉਹ ਮੁੰਡੇ ਕੁੱਟਣ 'ਚ ਵੀ ਨਾਲ ਦੇ ਜੀ ਮੈਨੂੰ। ਤੇ ਫੇਰ ਹੁਣ ਆ ਕੇ ਇਹਨਾਂ ਨੇ ਜੀ ਦੋ ਕੁ ਦਿਨ ਪਹਿਲਾਂ ਇੱਕ ਉੱਥੇ ਦਾ ਚੇਅਰਮੈਨ ਹੈ ਸਾਬਕਾ ਕਰਨੈਲ ਸਿੰਘ, ਤੇ ਇੱਕ ਉਹਦੇ ਨਾਲ ਸਾਬਕਾ ਮੈਂਬਰ ਸੀ। ਉਹਨਾਂ ਨੇ ਮੇਰੇ ਤੋਂ ਪੰਜ ਦਸ ਦਿਨ ਆਉਂਦੇ ਰਹੇ, ਕਹਿੰਦੇ ਵੀ ਨਹੀਂ ਤਾਂ ਬਾਬਾ ਚਾਲੀ ਲੱਖ ਰੁਪਈਆ ਦੇ, ਪੰਜਾਹ ਵੀ ਬਹਾ ਦਾਂਗੇ, ਵੀ ਨਹੀਂ ਤੇਰੀਆਂ ਲੱਤਾਂ ਤੜਾਵਾਂਗੇ।
ਹੂੰ।
ਉਹ ਪਹਿਲਾਂ ਮੇਰੇ ਤੋਂ ਪੰਜ ਲੱਖ ਪਹਿਲਾਂ ਲੈ ਗਿਆ ਜੀ, ਉਹਦੀਆਂ ਮੇਰੇ ਕੋਲੇ ਫੋਟੋਆਂ ਪਈਆਂ ਨੇ।
ਅੱਛਾ।
ਤੇ ਉਹ ਮੈਂ ਕਿਹਾ ਜੀ ਚਲੋ ਹੱਸਦਾ ਹੈਗਾ, ਉਹਦੇ ਨਾਲ ਵਧੀਆ ਲਿਹਾਜ਼ ਸੀ ਮੈਂਬਰ ਨਾਲ। ਤੇ ਜੀ ਪੰਜ ਚਾਰ ਦਿਨਾਂ ਬਾਅਦ ਫਿਰ ਆਹ ਭਾਣਾ ਕੱਲ੍ਹ ਵਰਤ ਗਿਆ ਜੀ ਬਸ ਐਤਵਾਰ।
ਬਾਈ ਨੇਮ ਜਾਣਦੇ ਹੋ ਤੁਸੀਂ ਕਿਹੜੇ ਕਿਹੜੇ ਵਿਅਕਤੀ ਸੀ ਕੁੱਟਣ ਵਾਲੇ?
ਬਈ ਨੇ ਜੀ ਪੰਜ ਚਾਰ ਕਦੇ ਨਾਂ ਜਾਣਦਾ ਜੀ ਮੈਂ, ਜਿਵੇਂ ਗੋਗੀ ਕਰਾੜ ਹੋ ਗਿਆ ਜੀ, ਤੇ ਹੋ ਗਿਆ ਗੁਰਤੇਜ ਸਿੰਘ, ਆਹ ਜਸਪਾਲ ਸਿੰਘ ਪਾਲਾ, ਤੇ ਅਮ, ਕੁਲਦੀਪ ਸਿੰਘ, ਚਰਨਜੀਤ ਸਿੰਘ ਤੇ ਮਨਜਿੰਦਰ ਸਿੰਘ, ਤੇ ਉਹ ਅਮ, ਆਪਣਾ ਰਾ- ਰਾਜ ਗਰੇਵਾਲ, ਤੇ ਉਹ ਆਪਣਾ ਦੂਜਾ ਹਰਜਿੰਦਰ ਸਿੰਘ ਸੋਹੀ, ਤੇ ਇੱਕ ਭੋਲਾ, ਭੋਲਾ ਕਹਿੰਦੇ ਨੇ ਯੂਨੀਅਨ ਦਾ ਜੀ ਉਹ, ਤੇ ਉਗਰਾਹਾਂ ਵਾਲਿਆਂ ਦਾ, ਉਹਨਾਂ ਦਾ ਮੁੰਡਾ ਵੀ ਜੀ ਪਾਲਾ ਸੋਹੀ, ਤੇ ਪਾਲੇ ਸੋਹੀ ਦਾ ਮੁੰਡਾ ਵੀ ਸੀਗਾ ਨਾਲ ਜੀ।
ਜੀ। ਹੂੰ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਅਜੇ ਕੋਈ ਕਾਰਵਾਈ ਨਹੀਂ ਹੋਈ ਸਰ, ਅੱਜ ਬਿਆਨ ਲਏ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਜੀ, ਭੇਖ ਦੀ ਜਗ੍ਹਾ ਹੈ, ਪੁੰਨ ਵਾਲੀ ਜਗ੍ਹਾ ਹੈ। ਸਾਨੂੰ ਤਾਂ ਪਹਿਲਾਂ ਹੀ ਸਰਕਾਰਾਂ ਦਾ ਲਿਖ ਕੇ ਦਿੱਤਾ ਹੋਇਆ ਵੀ ਤੁਸੀਂ ਪੁੰਨਦਾਨ ਕਰਨਾ ਇੱਥੇ। ਇਸ ਨੂੰ ਡੇਰਾ ਮਾਫੇ ਵਾਲਾ ਪੱਚੀ ਕਿੱਲੋ ਰੋਜ਼ ਦਾ ਆਟਾ ਪਕਾਉਣ ਦਾ ਹੱਕ ਹੈ ਸਾਡਾ, ਰੋਜ਼ ਦਾ ਪੱਚੀ ਕਿੱਲੋ ਆਟਾ ਤੇ ਬਾਕੀ ਪੰਜਾਹ ਗਊਆਂ ਦਾ ਪ੍ਰਬੰਧ ਹਰੇ ਚਾਰੇ ਦਾ ਰੱਖਣਾ ਸਾਨੂੰ ਦਿੱਤਾ ਹੋਇਆ, ਪਰ ਇਹ ਸਾਨੂੰ ਕਰਨ ਨਹੀਂ ਦਿੰਦੇ ਜੀ।
ਹੂੰ। ਜੀ ਜੀ ਜੀ। ਜੀ ਜੀ।
ਹੁਣ ਦੋ ਤਿੰਨ ਸੰਤ ਪਹਿਲਾਂ ਮਾਰਤੇ ਜੀ, ਹੁਣ ਮੇਰੇ ਤੇ ਇਹਨਾਂ ਨੇ ਜਾਨਲੇਵਾ ਹਮਲਾ ਕਰਿਆ ਜੀ। ਇਨਸਾਫ ਦਵਾਇਆ ਜਾਵੇ ਜੀ, ਅਸੀਂ ਦੇਣ ਨਹੀਂ ਦੇ ਸਕਦੇ। ਭੇਖ ਆਊ ਜੀ ਸਾਡਾ ਸੋਲਾਂ ਸਤਾਰਾਂ ਤਰੀਕ।
ਠੀਕ ਹੋਊਗਾ।
ਸਾਡਾ ਅਗਲਾ ਐਕਸ਼ਨ ਤਾਂ ਇਹੀ ਹੈ ਜੀ, ਫਿਰ ਜਾਂ ਤਾਂ ਅਸੀਂ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਸਤਾਰਾਂ ਤਰੀਕ ਨੂੰ ਭੇਖ ਆਊਗਾ, ਜਾਂ ਫਿਰ ਅਸੀਂ ਕੋਈ ਧਰਨਾ ਵਗੈਰਾ ਲਾਵਾਂਗੇ ਜੀ, ਸਾਰਾ ਭੇਖ ਇਕੱਠਾ ਹੋ ਕੇ। ਉਹ ਗਏ ਵੇ ਨੇ ਸਾਡੇ ਜਿਹੜੇ ਮੇਨ ਮਹੰਤ ਨੇ ਜੀ, ਉਹ ਇਲਾਹਾਬਾਦ ਵਗੈਰਾ ਗਏ ਵੇ ਨੇ ਜੀ ਅਮਰਨਾਥ ਦੀ ਯਾਤਰਾ ਤੇ। ਉਹ ਸੋਲਾਂ ਤਰੀਕ ਨੂੰ ਪਹੁੰਚ ਜਾਣਗੇ। ਉਹਨਾਂ ਦਾ ਮੈਨੂੰ ਫੋਨ ਆ ਗਿਆ ਜੀ ਵੀ ਸਤਾਰਾਂ ਨੂੰ ਅਸੀਂ ਫਿਰ ਵੱਡੀ ਪੱਧਰ ਤੇ ਕੋਈ ਕਾਰਵਾਈ ਕਰਾਂਗੇ।
ਇਹ ਇੱਥੇ ਪਿੰਡ ਠੁੱਲੀਵਾਲ ਬਾਬੇ ਧੂਤ ਦਾਸ ਦੀ ਸਮਾਧ ਦੀ ਜਗ੍ਹਾ ਹੈ ਬਣੀ ਹੋਈ, ਜਿੱਥੇ ਕਿ ਦਵਿੰਦਰ ਸਿੰਘ ਹੈਗਾ ਸਾਬਕਾ ਸਰਪੰਚ ਪਿੰਡ ਟਿੱਬੇ ਦਾ, ਉਹ ਇਹਦੇ ਵਿੱਚ ਆਪਣਾ ਸੰਸਥਾਪਕ ਸ਼ੋਅ ਕਰ ਰਿਹਾ ਵੀ ਮੈਂ ਇਹਦਾ ਸੰਸਥਾਪਕ ਹਾਂ। ਪਿੰਡ ਦੇ ਲੋਕ ਇਹਦਾ ਵਿਰੋਧ ਕਰਦੇ ਨੇ, ਜਿਹਦੇ ਕਰਕੇ ਇਹਨਾਂ ਦੋਨਾਂ ਧਿਰਾਂ ਦਾ ਝਗੜਾ ਹੋਇਆ। ਦੋਨੇ ਪਾਰਟੀਆਂ ਸਰਕਾਰੀ ਹਸਪਤਾਲ ਬਰਨਾਲੇ ਦਾਖਲ ਨੇ। ਦੋਨਾਂ ਦੇ ਬਿਆਨ ਲਿਖ ਕੇ ਬਣਦੀ ਕਾਰਵਾਈ ਕੀਤੀ ਗਈ ਹੈ।
ਸੋ ਕੀ ਕਾਰਵਾਈ ਕੀਤੀ ਗਈ?
ਐਫ ਆਈ ਆਰ ਨੰਬਰ ਤੇਈ ਤੇਰਾਂ ਪੰਜ ਚੌਵੀ, ਤਿੰਨ ਸੌ ਚੌਵੀ, ਤਿੰਨ ਸੌ ਤੇਈ ਦੇ ਵਿੱਚ ਐਫ ਆਈ ਆਰ ਥਾਣਾ ਠੁੱਲੀਵਾਲ ਦਰਜ ਕੀਤੀ ਗਈ ਹੈ। ਤਫਤੀਸ਼ ਕੀਤੀ ਜਾ ਰਹੀ ਹੈ। ਬਣਦੀ ਕਾਰਵਾਈ ਮੁਕੰਮਲ ਕਰਕੇ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।
ਠੀਕ ਹੈ। ਕੋਈ ਗ੍ਰਿਫਤਾਰ ਕੀਤੀ ਜੀ?
ਦੋਨੇ ਪਾਰਟੀਆਂ ਸਰਕਾਰੀ ਹਸਪਤਾਲ ਦਾਖਲ ਨੇ। ਛੁੱਟੀ ਹੋਣ ਤੇ ਇਹਨਾਂ ਦੀ ਗ੍ਰਿਫਤਾਰੀ ਅਮਲ 'ਚ ਲਿਆਂਦੀ ਜਾਏਗੀ।
ਅੱਛਾ, ਕਾਰਵਾਈ ਕਿਹੜੀ ਹੋਈ ਹੈ? ਕ੍ਰਾਸਿੰਗ?
ਕ੍ਰਾਸ ਕੇਸ ਦੋਨਾਂ ਤਰ੍ਹਾਂ ਦਾ।